ਆਓ ਯਾਰ, ਆਓ ਯਾਰ, ਆ ਲੈ ਕੇ ਚੱਲੋ।
ਆ ਚੱਕੋ ਸਾਰਾ ਬਣਿਆ ਦੇਣਾ ਚੱਕੋ।
ਆ ਚੱਕੋ ਯਾਰ।
ਨਹੀਂ ਨਹੀਂ, ਚੱਕੋ ਚੱਕੋ।
ਉਹ ਚੱਕੀ ਚੱਕੀ ਉਹ ਚੱਕੀ ਕਰਕੇ ਗਿਆ ਮੁੰਡਾ।
ਓਏ
ਕਰਕੇ ਗਿਆ ਚੱਕ ਕਰਕੇ ਗਿਆ ਨਾ।
ਬਾਈ, ਜਗ੍ਹਾ ਛੱਡ ਦੋ ਸਾਡੇ ਲੰਘਣ ਵਾਸਤੇ।
ਸਰ, ਪਾਣਾ ਹੱਥ ਇਹਨੂੰ।
ਯਾਰ, ਤੁਹਾਨੂੰ ਕੱਲ ਅਸੀਂ ਕਿਹਾ ਨਾ ਬਾਈ।
ਓ ਯਾਰ, ਮੈਨੂੰ ਕਿ ਕਿਹਾ ਤੇ ਹੋਏਗਾ।
ਸੁਣਿਆ ਕਰੋ ਯਾਰ। ਯਾਰ ਬੰਦੇ ਵੀਰੇ, ਪੈਸੇ ਲਏ ਆ, ਅਸੀਂ ਤਾਂ ਨਹੀਂ ਲਏ। ਤੁਸੀਂ ਸਾਈਡ ਤੇ ਲਾਓ ਨਾ। ਤੁਸੀਂ ਟ੍ਰੈਫਿਕ ਦਾ ਇਸ਼ੂ ਤਾਂ ਵੇਖੋ ਨਾ ਕਿੰਨਾ ਆਈ ਆ।
ਕੈਂਪਰ ਦਾ ਚੱਕ ਇਹਨੂੰ।
ਚੱਲ ਕਰ।
ਸੜਕ ਸੜਕ ਕਿੱਥੇ ਆ? ਤੈਨੂੰ ਪਤਾ ਸੜਕ ਕਿੱਥੇ ਆ? ਤੂੰ ਖੜਿਆ ਕਿੱਥੇ ਆ?
ਕਰ ਰਿਹਾ ਬੜੇ ਭਈਆ, ਇੱਕ ਮਿੰਟ, ਕਰ ਰਿਹਾ ਭਈਆ।
ਨੂੰ ਪਿੱਛੇ ਕਰ ਭੱਠੀ, ਚੱਕ ਕੇ ਦੋ। ਭੱਠੀ ਕਿੱਥੇ ਪਈ ਹੈ ਤੇਰੀ? ਆ ਡਰਾ ਕਿੱਥੇ ਪਈ ਹੈ ਤੇਰੀ?
ਆ ਚੱਕ ਯਾਰ।
ਜਗ੍ਹਾ ਦੇਖੋ ਕਿੱਥੇ ਆ।
ਮੱਖੀਆਂ ਬਹਿ ਰਹੀਆਂ, ਮੱਖੀਆਂ।
ਚੱਕੋ ਇਹਨਾਂ ਨੂੰ ਯਾਰ।
ਆਪ ਭੱਠੀ ਜਾ ਕੇ ਇਹਦੇ ਵਿੱਚ ਸੁੱਟੋ ਪਹਿਲਾਂ।
ਚੱਲ ਬਾਤ ਲੈ, ਹੱਥ ਪਾ।
ਭੱਠੀ ਦੇ ਕੜਾਈ ਇਹਦੇ ਵਿੱਚ ਰੱਖੋ, ਚੱਕ।
ਹੱਥ ਪਾ ਯਾਰ, ਉਧਰ ਹੱਥ ਪਾ। ਦੱਸੋ ਸਰ।
ਉਹ ਤੂੰ ਬੈਠਾ ਹੈ, ਤੂੰ ਕਰ ਵੀ ਲੈ।
ਇਹਨੂੰ ਲਾਲਾ ਕੰਨਾਂ ਚੋਂ ਭਰਾਵਾ, ਲਾਲਾ ਇਹਨੂੰ ਕੰਨਾਂ ਚੋਂ।
ਇਹ ਵੀਡੀਓ ਅੱਡ ਬਣਿਆ ਖੜਾ।
ਆ ਭੱਠੀ ਰੱਖ ਰੱਖੀ ਹੈ ਵਿਚਾਲੇ ਸੜਕ ਦੇ। ਹੈਲੋ, ਭੱਠੀ ਰੱਖੀ ਹੈ ਸੜਕ ਦੇ ਵਿਚਾਲੇ।
ਮੇਰਾ ਗਾਂਦਾ ਮੱਖੀਆਂ।
ਭੱਠੀ ਰੱਖੀ ਹੈ ਸੜਕ ਦੇ ਵਿਚਾਲੇ।
ਸਰ ਜੀ।
ਲੈ, ਹੁਣ ਤੂੰ ਮੈਨੂੰ ਪਛਾਣਿਆ ਨਹੀਂ? ਜੱਜ ਦੀ ਕੋਠੀ 'ਚ ਲੈ ਕੇ ਤਾਂ ਮੈਂ ਕੀ ਕਰਾਂ ਹੁਣ? ਦੱਸ ਦੱਸ। ਸਰ, ਅੱਜ ਬਾਜ਼ਾਰ ਦੇ ਵਿੱਚ ਰੇਹੜੀਆਂ ਨੂੰ ਉਠਵਾਇਆ ਗਿਆ, ਜਗ੍ਹਾ ਜਿਹੜੀ ਆ ਖਾਲੀ ਕਰਾਈ ਗਈ ਆ। ਕੀ ਲੱਗਦਾ ਵੀ ਹੁਣ ਲੋਕਾਂ ਨੂੰ ਕੁਛ?
ਦੇਖੋ ਜੀ, ਮਾਘੀ ਦਾ ਪਾਵਨ ਤਿਉਹਾਰ ਦੇ ਜਿਹੜਾ ਇੱਥੇ ਸ੍ਰੀ ਮੁਕਤਸਰ ਸਾਹਿਬ ਦੀ ਪਾਵਨ ਧਰਤੀ ਤੇ ਮੇਲਾ ਲੱਗਿਆ ਹੋਇਆ। ਇਸ ਮਲੋਟ ਰੋਡ ਦੇ ਉੱਤੇ ਜਿਹੜਾ ਬਾਜ਼ਾਰ ਹੈ, ਇਹਦੇ ਵਿੱਚ ਕਾਫੀ ਜਿਹੜਾ ਟ੍ਰੈਫਿਕ ਦੀ ਸਮੱਸਿਆ ਆ ਰਹੀ ਸੀਗੀ। ਇਸ ਕਰਕੇ ਜਿਹੜੀ ਬਾਜ਼ਾਰ ਦੇ ਜਿਹੜੇ ਸੈਂਟਰਲਾਈਜ਼ ਕਰਕੇ ਜਿਹੜੀ ਪਬਲਿਕ ਨੇ ਰੇਹੜੀਆਂ ਵਗੈਰਾ ਲਾਈਆਂ ਹੈ, ਉਹ ਪਬਲਿਕ ਦੀ ਟ੍ਰੈਫਿਕ ਦੀ ਸਮੱਸਿਆ ਨੂੰ ਮੁੱਖ ਰੱਖਦੇ ਹੋਏ ਜਿਹੜਾ ਇਹਨਾਂ ਨੂੰ ਜਿਹੜਾ ਦੂਰ ਕੀਤਾ ਗਿਆ ਤੇ ਲਗਾਤਾਰ ਜਿਹੜਾ ਨਿਰੰਤਰ ਐਵੇਂ ਕੰਮ ਜਿਹੜਾ ਜਾਰੀ ਰਹੇਗਾ, ਤਾਂ ਜੋ ਸ਼ਹਿਰ ਦੇ ਵਿੱਚ ਆਉਣ ਵਾਲੇ ਆਵਾਮ ਨੂੰ ਜਿਹੜਾ ਜਨਤਾ ਨੂੰ ਟ੍ਰੈਫਿਕ ਦੀ ਸਮੱਸਿਆ ਤੋਂ ਨਿਜਾਤ ਮਿਲੇ।
ਇਹ ਕਾਫੀ ਲੋਕ ਹੈਗੇ ਆ ਜਿਹੜੇ ਹਲੇ ਤੱਕ ਜੇ ਤੁਸੀਂ ਇਸ ਤੋਂ ਪਹਿਲਾਂ ਸਮਝਾ ਵੀ ਚੁੱਕੇ ਹੋ, ਫਿਰ ਵੀ ਨਹੀਂ ਸਮਝਦੇ, ਫਿਰ ਉਹਨਾਂ ਦੇ ਖਿਲਾਫ ਕੋਈ ਕਾਰਵਾਈ?
ਉਹਨਾਂ ਦਾ ਸਮਾਨ ਜਿਹੜਾ ਚੱਕ ਕੇ ਰਿਕਵਰੀ ਕੇ ਉਹਨਾਂ ਨੂੰ ਪੈਨਲਟੀ ਕੀਤੀ ਜਾਏਗੀ ਜੀ ਸਮੇਂ ਅਨੁਸਾਰ।
ਅੱਜ ਕੁਛ ਰਿਕਵਰੀ ਹੋਈ ਹੈ ਜੀ?
ਨਹੀਂ, ਅੱਜ ਤਾਂ ਇਹ ਕਿਹਾ ਜਿਹੜਾ ਕੋਈ ਉਹਨਾਂ ਨੂੰ ਇੱਥੋਂ ਰਿਮੂਵ ਕਰ ਦਿੱਤਾ ਗਿਆ ਰੇਹੜੀਆਂ ਨੂੰ ਇੱਕ ਵਾਰੀ, ਨਾਲੇ ਉਹਨਾਂ ਨੂੰ ਅਪੀਲ ਕਰ ਦਿੱਤੀ ਵੀ ਜਿਹੜੇ ਬਾਜ਼ਾਰ ਦੀਆਂ ਵਿਚਾਲੇ ਜਿਹੜੇ ਹੈ ਕੋਈ ਵੀ ਰੇਹੜੀ ਨਾ ਲਈ ਜਾਵੇ, ਕਿਸੇ ਤਰੀਕੇ ਟ੍ਰੈਫਿਕ ਦੀ ਸਮੱਸਿਆ ਨਾ ਪੈਦਾ ਹੋਵੇ। ਤੇ ਦੁਕਾਨਾਂ ਤੇ ਜਿਹੜੀ ਸਾਈਡਾਂ ਤੇ ਲੱਗੇ, ਇਹਨਾਂ ਨੂੰ ਵੀ ਕਿਹਾ ਵੀ ਆਪਦੀਆਂ ਸਾਈਡਾਂ ਤੇ ਹਟਾ ਕੇ ਸਮਾਨ ਰੱਖਿਆ ਜਾਵੇ।